ਤੇ ਜਿਹੜਾ ਅੰਦਰਲੇ ਪਾਸੇ ਭੱਜਿਆ ਬਾਈ ਜੀ, ਅੰਗਰੇਜ਼ ਭੱਜਿਆ ਟੀਜੇ ਸ਼ੇਰਗਿੱਲ, ਮਨਜੀਤ ਸਿੰਘ ਦੀ ਡੋਰ ਜਗਤਪੁਰ, ਪੱਪੂ ਜਗਤਪੁਰ, ਮੇਜਰ ਬਿਹਾਲਾ, ਪਾਲਾ ਕਲਾਲ, ਹਿੱਪੂ ਕਲਾਲ ਨਾਲ ਗੋਪੀ ਰੋਕੀ। ਸਮਾਂ ਲਾਗੇ ਬਾਈ ਜੀ 24:49 ਦਾ। ਆ ਗਈ ਜੀ। ਵਾਹ ਜੀ ਵਾਹ, ਤੇਰੀ ਖੁੱਸ ਗਈ ਸੜਿਆ ਮੁਖਤਿਆਰੀ, ਭਾਬੋ ਲੈ ਗਈ ਨਾਲ ਕੁੰਜੀਆਂ। ਸਮਾਂ ਗੱਡੀ ਦਾ 23 ਸੈਕਿੰਡ 76 ਪੁਆਇੰਟ। ਧਰਮਿੰਦਰ ਸਿੰਘ ਦੀ ਜਖੜਾ, ਚੀਨਾ ਮੀਮਸਾ ਜਿਹੜਾ ਉੱਪਰਲੇ ਪਾਸੇ ਭੱਜਿਆ, ਅੰਦਰਲੇ ਪਾਸੇ ਗੋਲੂ ਲੰਗ, ਗੇਲਾ ਲੰਗ, ਬਾਈ ਰਾਜੂ ਗੁੱਜਰਵਾਲ। ਸਮਾਂ ਲਾ ਕੇ ਬਾਈ ਜੀ।